ਸਮੱਸਿਆ ਬੜੀ ਆ।
ਓ ਹੋ ਹੋ, ਮੈਨੂੰ ਤਾਂ ਤੈਨੂੰ ਲੱਗਦਾ ਤੇਰੇ ਘਰ ਆਪਣੇ ਮੱਸਿਆ ਲੱਗੀ, ਤੂੰ ਨਹੀਂ ਸਮੱਸਿਆ।
ਬਹੁਤ ਸਮੱਸਿਆ। ਚਾਰ ਬੱਚੇ ਆ,
ਹੂੰ
ਦੋ ਕੁੜੀਆਂ ਦੋ ਮੁੰਡੇ, ਕਿਸੇ ਦਾ ਲਗਨ ਨਹੀਂ ਖੁੱਲਦਾ।
ਹੂੰ। ਓਹੋ, ਕੋਈ ਗੱਲ ਨਹੀਂ, ਬਾਬੇ ਤੇ ਆਪ ਕੁਆਰੇ ਤੁਰੇ ਫਿਰਦੇ ਆ।
ਕਿਰਪਾ ਕਰੋ, ਕਿਰਪਾ ਕਰੋ,
ਹਾਂਜੀ।
ਕਿਰਪਾ ਕਰੋ ਬਾਬਾ ਜੀ।
ਅੱਛਾ ਅੱਛਾ, ਕੋਈ ਗੱਲ ਨਹੀਂ ਆ। ਤੂੰ ਬੀਬੀ ਐ ਕਰ, ਜਿੱਧਰ ਨੂੰ ਸੂਰਜ ਚੜ੍ਹਦਾ ਉਧਰ ਨੂੰ ਤੁਰੀ ਜਾਈਂ, ਤੁਰੀ ਜਾਈਂ, ਤੁਰੀ ਜਾਈਂ, ਤੁਰੀ ਜਾਈਂ।
ਅੱਛਾ, ਠੀਕ ਆ।
ਜਦੋਂ ਸੂਰਜ ਡੁੱਬ ਜੂ ਨਾ ਤੇ ਕਹੀਂ ਮੇਰੇ ਫਲਾਣੇ ਮੁੰਡੇ ਦਾ ਵੀ ਸੰਜੋਗ ਖੁੱਲ ਗਿਆ, ਮੇਰੀ ਕੁੜੀ ਦਾ ਵੀ ਖੁੱਲ ਗਿਆ, ਮੇਰੇ ਸਾਰੇ ਕੰਮ ਪੂਰੇ ਹੋ ਗਏ। ਤੇ ਤੂੰ ਇਹ ਵੀ ਭਾਵੇਂ ਕਹਿ ਦੀ ਤੇਰੇ ਬੁੱਢਾ ਵੀ ਵੱਸ ਚ ਹੋ ਗਿਆ, ਤੇਰਾ ਬੁੱਢਾ ਉਹ ਵੀ ਵੱਸ ਚ ਹੋ ਜੂਗਾ।
ਹੂੰ। ਬੜਾ ਕੱਬਾ,
ਬਹੁਤ ਕਿਰਪਾ ਹੋਊ।
ਕਿਰਪਾ ਹੀ ਚਾਹੀਦੀ ਆ।
ਆਹੋ, ਤੂੰ ਐ ਕਰੀ ਬੀਬਾ,
ਹੂੰ।
ਦਾਨ ਦਕਸ਼ਨਾ ਪਾਉਂਦੀ ਜਾਈਂ ਪੇਟੀ ਚ।
ਠੀਕ ਆ,
ਆਹੋ, ਸਾਰੇ ਕੰਮ ਸਿੱਧੇ ਹੋ ਜਾਣਗੇ।
ਠੀਕ ਆ।
ਫਿਰ ਆਉਂਦੇ ਸੋਮਵਾਰ ਕਰਕੇ ਉਦੋਂ ਸੋਮਵਾਰ ਆ ਜੀ ਨਾ, ਬਾਬਿਆਂ ਲਈ ਲੈ ਆਈ ਦਾਨ ਦਕਸ਼ਨਾ ਜਿਹੜੀ ਲਿਆਉਣੀ ਹੋਊਗੀ ਬੋਰੇ ਭਰ ਕੇ।
ਚੰਗਾ।
ਜਿਵੇਂ ਜਾਣ ਜੋ ਤੁਸੀਂ ਉਹ ਕਣਕ ਕੁਣਕ ਬੀਜਦੇ ਹੋਣੇ ਵਾਧੂ, ਬੋਰੇ ਲੈ ਆਈ, ਸੰਗਤਾਂ ਨੂੰ ਲੰਗਰ ਹੀ ਲਾ ਦਾਂਗੇ।
ਠੀਕ, ਚੰਗਾ,
ਆਹੋ
ਠੀਕ ਆ।
ਹਾਂ, ਚੱਲ ਲੈ ਤੂੰ, ਮੈਨੂੰ ਤਾਂ ਲੱਗਦਾ ਤੇਰੇ ਚ ਵੀ ਕੋਈ ਕਮੀ ਪੇਸ਼ੀ ਹੈਗੀ ਓ ਅੱਜ, ਸਾਨੂੰ ਦਿਖਣ ਡਏ ਆ। ਸਿਰ ਤੇ ਭਾਰ ਰਹਿੰਦਾ,
ਹਾਂ ਰਹਿੰਦਾ
ਮੋਰਾਂ ਦੁਖਦੀਆਂ,
ਦੁੱਖ ਨਹੀਂ ਆਉਂਦਾ।
ਪੀੜਾਂ ਨਿਕਲਦੀਆਂ।
ਹਾਂ
ਹਮ, ਤੁਰੀ ਜਾਂਦੀ ਤੇ ਠੇਡੇ ਲੱਗਦੇ
ਹਾਂ, ਏਡੇ ਥੋੜੇ ਲੱਗਦੇ ਬਾਬਾ।
ਨਾ, ਜ਼ਿੰਦਗੀ ਦੇ ਠੇਡੇ ਲੱਗਦੇ ਫਿਰ। ਮਾਤਾ ਕੋਈ ਨੀ, ਤਕੜੀ ਹੋ ਕੇ ਰਹਿ, ਤਕੜੀ ਹੋ ਕੇ ਚੰਗਾ ਬਹਿ ਜਾ ਸਾਡੇ ਕੋਲ ਹੀ।
ਹਾਂਜੀ, ਕਿਰਪਾ ਚਾਹੀਦੀ ਤੁਹਾਡੀ।
ਕਿਰਪਾ ਸਾਡੀ ਰਹਿਣੀ ਤੇਰੇ ਤੇ ਹੁਣ, ਉਹਨੇ ਕਿਸੇ ਨੇ ਵੀ ਅੱਖ ਚੁੱਕਣੀ।
ਬਾਬਾ ਜੀ ਮੇਰਾ ਵੀ ਸੋਚੋ ਫਿਰ ਕੁਝ, ਮੈਂ ਕਦੋਂ ਦੀ ਬੈਠੀ ਆ।
ਬਾਬਾ ਇੰਨਿਆਂ ਜਾਣਿਆਂ ਦੇ ਸੋਚਣ ਹੀ ਡਿਆ ਵਾ।
ਤੇ ਬਾਬਾ ਜੀ ਫਿਰ ਮੇਰਾ ਘਰ ਵਾਲਾ ਹੋ ਜੂ ਮੇਰੇ ਵੱਸ ਚ?
ਆਹੋ ਬੀਬੀ,
ਬਾਬਾ ਜੀ ਮੈਨੂੰ ਆਖ ਦਿੰਦਾ ਤੂੰ ਪੜ੍ਹੀ ਲਿਖੀ ਨਹੀਂ ਆ, ਦੋਹਰੇ ਵਿਆਹ ਕਰਾਉਣ ਨੂੰ ਫਿਰਦਾ ਜੇ।
ਮੈਨੂੰ ਤੇ ਮੈਨੂੰ ਤੇ ਕਿਸੇ ਬਣਾ ਪੜ੍ਹਨੀ ਲੱਗਦੀ ਵੀ ਬੀਬੀ ਬਹੁਤ ਹੀ ਚੁਸਤ ਵਾ, ਤੂੰ ਆਨੀ ਐ ਪਰ ਮੈਂ ਪੜ੍ਹੀ ਲਿਖੀ ਨੀ।
ਨਹੀਂ ਬਾਬਾ ਜੀ, ਮੇਰਾ ਘਰ ਵਾਲਾ ਮੈਨੂੰ ਕਹਿੰਦਾ ਵਾ ਮੈਂ ਵਿਆਹ ਕਰਾਉਣਾ ਫੇਰ।
ਤੇ ਫਿਰ ਕੀ ਆ, ਕਰਾਉਣ ਦੇ, ਤੇਰਾ ਕੀ ਜਾਂਦਾ?
ਹਾਂ ਬਾਬਾ, ਮੇਰੇ ਚਾਰ ਨਿਆਣੇ
ਹਾਏ ਹਾਏ, ਏਦਾਂ ਕਹਿ ਨਾ ਵੀ ਪਲਟਨ ਜੰਮੀ ਆ।
ਆ ਬਾਬਾ, ਮੈਂ ਕਿੱਥੇ ਕਰਨੇ ਆ?
ਖੜਨੇ ਕੀ ਇੱਥੇ ਚੜਾ ਜਾ ਮੰਦਰ ਚ ਪਾਲ ਲਾਂਗੇ।
ਨਹੀਂ ਬਾਬਾ ਜੀ, ਨਾ ਬਾਬਾ ਜੀ, ਨਿਆਣੇ ਵਿਚਾਰੇ। ਮੈਂ ਮੈਂ ਨਵੀਂ ਤੇ ਪੂੰਜੀ ਨੀ ਜਾਂਦੀ ਉਹਨਾਂ ਦੀ ਬਾਬਾ ਜੀ, ਇੱਥੇ ਕਿੱਥੇ ਚੜਾ ਦੂੰਗੀ।
ਐਡੀ ਸੰਗਤ ਤੁਰੀ ਫਿਰਦੀ ਹੈ, ਨਾਲ ਤੂੰ ਆ ਜੀ, ਨਾਲ ਤੂੰ ਆ ਜੀ, ਰੋਟੀ ਪਾਣੀ ਤੇ ਲੰਗਰ ਪਕਾਈ, ਸੇਵਾ ਕਰੀ ਬਸ।
ਬਾਬਾ ਜੀ ਏਦਾਂ ਮੈਂ ਰਹਿ ਸਕਦੀ?
ਹਾਂ ਹਾਂ, ਕਿਉਂ ਨਹੀਂ ਰਹਿ ਸਕਦੀ?
ਰਹਿ ਲੈਂਦੀਆਂ?
ਹੋਰ ਹੋਰ ਵਾਧੂ ਬੀਬੀਆਂ ਇੱਥੇ, ਵੈਸੇ ਵੀ ਇੱਥੇ ਡੇਰੇ 'ਚ ਬੀਬੀਆਂ ਰਹਿਣ ਡਈਆਂ।
ਬਾਬਾ ਜੀ, ਤਨਖਾਹ ਵੀ ਦਓਗੇ?
ਆਏ ਨਹੀਂ, ਇੱਥੇ ਤੇ ਪ੍ਰੇਮ ਦੇ ਪੁਜਾਰੀ ਆ, ਬਾਬਾ ਜੀ ਦੇ ਗੁਣ ਗਾਓ। ਬੀਬੀਆਂ ਵਾਧੂ ਸੇਵਾ ਕਰਦੀਆਂ ਵਾ, ਅੱਗੇ ਪਿੱਛੇ ਫਿਰਦੀਆਂ, ਬਾਬੇ ਦੇ ਗੁਣ ਗਾਓ, ਝੁਮਰੂ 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 ਗਾਓ।
ਅੱਛਾ ਬਾਬਾ ਜੀ, ਨਾਂ ਤੇ ਤੁਹਾਡਾ ਸੁਣਿਆ ਹੀ, ਬਾਬੇ ਝੁਮਰੂ ਕੋ ਆਂਦੇ ਸੀ ਜਾਓ, ਤੁਹਾਡੀ ਹੋ ਜੂਗੀ ਸਮੱਸਿਆ ਹੱਲ।
ਹਮ ਹਾਂ ਹਾਂ
ਤੇ ਬਾਬਾ ਜੀ ਮੈਨੂੰ ਕਰਦੇ ਨੀ ਜਿਹਦੇ ਤੋਂ ਹੀ ਸਮੱਸਿਆ ਹੱਲ, ਤੁਸੀਂ ਤੇ ਬੜੇ ਪਹੁੰਚੇ ਸੰਤ।
ਹਮ। ਤੇਰੇ ਘਰ ਵਾਲੇ ਦੇ ਕਰਮਾਂ 'ਚ ਦੂਜਾ ਵਿਆਹ ਲਿਖਿਆ ਵਾ,
ਹਾਏ ਬਾਬਾ ਜੀ,
ਤੇਰੇ ਕਰਮਾਂ 'ਚ ਇੱਥੇ ਸੰਗਤ ਦੀ ਸੇਵਾ ਲਿਖੀ ਆ।
ਏਦਾਂ ਨਾ ਕਰੋ। ਹਾਏ ਬਾਬਾ ਜੀ, ਏਦਾਂ ਨਾ ਕਰੋ, ਮੇਰੇ ਨਿਆਣੇ ਰੁੱਲ ਜਾਣਗੇ।
ਨਾ ਨਾ, ਰੋਲ ਨਹੀਂ ਦਿੰਦਾ ਬਾਬਾ।
ਬਾਬਾ ਜੀ, ਇਹ ਤੁਸੀਂ ਕਹਿ ਦਿੱਤਾ ਤੇ ਬਾਬਿਓ। ਬਾਬਾ ਜੀ, ਏਦਾਂ ਨਾ ਕਰੋ, ਉਹਦਾ ਵਿਆਹ ਕੱਟ ਦੋ।
ਕੱਟ ਦਿੰਨੇ ਹੁਣੇ, ਵੇਖੀ ਬੀਬੀ ਆ ਤੁਰੀ ਜਾਂਦੀ ਓ ਲੀਕ ਵਿਆਹ ਦੀ।
ਹਾਂਜੀ।
ਤੂੰ ਕਹਿ ਕੱਟ ਦੋ।
ਇਹ ਬਾਬਾ ਜੀ ਕੱਟ ਦੋ।
ਆਏ ਕੱਟ ਦੇ।
ਬਾਬਾ ਜੀ ਧੰਨਵਾਦ ਤੁਹਾਡਾ, ਬਾਬਾ ਜੀ ਧੰਨਵਾਦ। ਆਏ ਬਾਬਾ ਜੀ, ਜੈ ਬਾਬਾ ਝੁਮਰੂ ਦੀ, ਜੈ ਬਾਬਾ ਝੁਮਰੂ, ਜੈ ਬਾਬਾ ਝੁਮਰੂ, ਬਾਬਾ ਝੁਮਰੂ, ਜੈ ਬਾਬਾ
ਜੈ ਬਾਬਾ ਝੁਮਰੂ, ਜੈ ਬਾਬਾ ਝੁਮਰੂ, ਜੈ ਬਾਬਾ
ਜਿਹਦੀ ਵਸਦੀ ਰਹਿ, ਜਿਹਦੀ ਵਸਦੀ ਰਹਿ।
ਝੁਮਰੂ, ਜੈ ਬਾਬਾ ਝੁਮਰੂ।
ਆ ਜੀ ਅਗਲੀ ਚੜ੍ਹਦੀ ਪੁੰਨਿਆ ਨੂੰ
ਬਾਬਾ ਜੀ ਪ੍ਰਸ਼ਾਦ ਹੀ ਦੇ ਦਿੰਦੇ, ਨਿਆਣੇ ਬੜੇ ਨਖੱਤੇ ਅਮਰੂਦ ਮੰਗਦੇ ਕਈਆਂ ਦਿਨਾਂ ਦੇ।
ਝੋਲੀ ਕਰ,
ਓ ਬਾਬਾ ਜੀ,
ਜੈ ਬਾਬਾ ਝੁਮਰੂ।
ਪੰਜਵਾਂ ਨਾ ਆਜੇ।
ਉਹ ਨਹੀਂ ਬਾਬਾ ਜੀ।
ਤੁਹਾਨੂੰ ਨਾ ਸਮਾਨ ਦੇ ਕੇ ਤੋਰਦੇ ਆ, ਕਿਉਂਕਿ ਸਿਆਣੀ ਉਮਰ ਆ, ਕਿਤੇ ਡਿੱਗ ਡੁੱਗ ਜਾਓਗੇ, ਠੇਡੇ ਅੱਗੇ ਬੜੇ ਖਾਂਦੇ ਜੋ।
ਚੰਗਾ।
ਬੋਲੋ ਜੈ ਝੁੰਬੂ ਵਾਲੇ ਬਾਬੇ ਦੀ।
ਜੈ ਬਾਬੇ ਝੁਮਰੂ ਵਾਲੇ।
ਹਾਂ ਹਾਂ ਪੁੱਤਰ ਜੀ।
ਜੈ ਬਾਬਾ ਝੁਮਰੂ। ਬਾਬਾ ਜੀ, ਤੁਸੀਂ ਆਖਿਆ ਕਿ ਨੌਕਰੀ ਲੱਗ ਜੂ, ਤੇਰੀ ਲੱਗ ਗਈ ਜੋ।
ਲੈ ਪੁੱਤਰਾ, ਇੱਥੇ ਕੋਈ ਨਹੀਂ ਖਾਲੀ ਮੁੜਦਾ, ਬਾਬੇ ਝੁਮਰੂ ਵਾਲੇ ਦਾ ਜਗਰਾਤਾ ਕਰੋ। ਨਾ ਲਓ ਬਾਬੇ ਝੁਮਰੂ ਵਾਲੇ ਦਾ।
ਹਾਂਜੀ, ਜੈ ਬਾਬਾ ਝੁਮਰੂ, ਜੈ ਬਾਬਾ ਝੁਮਰੂ।
ਊਂ ਗੁੱਡੀਏ, ਪਹਿਲੀ ਤਨਖਾਹ ਤੇ,
ਹਾਂਜੀ। ਹਾਂਜੀ।
ਯਾਨੀ ਕਿ ਜਿਹੜੀ ਪਹਿਲੀ ਤਨਖਾਹ ਹੁੰਦੀ, ਜਿਹਨੂੰ ਤੁਸੀਂ ਅੰਗਰੇਜ਼ੀ ਚ ਬੋਲਦੇ ਤੇ ਅੰਗਰੇਜ਼ੀ ਚ ਕੀ ਬੋਲਦੇ ਜੋ ਉਹਨੂੰ?
ਸੈਲਰੀ।
ਹਾਂ ਹਾਂ, ਉਹੀ ਸੈਲਰੀ, ਉਹ ਚੜਾ ਜੀ ਪਹਿਲੀ।
ਠੀਕ ਹੈ।
ਬਾਬਾ ਚੜ੍ਹਦੀ ਕਲਾ ਕਰੂ।
ਠੀਕ ਹੈ ਬਾਈ। ਜੈ ਬਾਬਾ ਝੁਮਰੂ।
ਚੱਲ ਚੱਲ ਪੁੱਤਰਾ, ਸੇਵਾ ਕਰ ਭਾਂਡਿਆਂ ਦੀ, ਵੇਖੀ ਤੇਰਾ ਚੜ੍ਹਦੀ ਕਲਾ ਆਉਣੀ। ਚੱਲ ਉੱਠ।
ਜੈ ਬਾਬਾ ਝੁਮਰੂ।
ਬਸ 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 ਪੁੱਤਰਾ, ਕੁੜੀਆਂ ਨੀ ਮੱਥਾ ਟੇਕਦੀਆਂ। ਓ
ਹੂੰ ਆਹ ਕੇਸ ਤੋਂ ਚੇਤਾ ਆ, ਇਹਦਾ ਵੀ ਚੇਤਾ ਭੁੱਲ ਜਾਂਦਾ। ਇਹ ਬਾਬਾ ਹੈ ਫੜਨ ਫੰਡਣ ਵਾਲਾ, ਇਹਨੂੰ ਅੱਜ ਫੜਦੇ ਆ। ਕਿਹੜਾ ਆਫੀਸਰ ਕਰੀਏ? ਇੰਸਪੈਕਟਰ ਐਸ਼ਵਿਨ ਹੀ ਸਹੀ। ਇੰਸਪੈਕਟਰ ਐਸ਼ਵਿਨ,
Yes sir. Yes sir.
ਤੇ ਆਪਾਂ ਨਾ ਅੱਜ ਜਾਣਾ ਵਾ, ਛੇਤੀ ਛੇਤੀ ਗੱਡੀਆਂ ਕੱਢੋ, ਉਹਨਾਂ ਨੂੰ ਕਹੋ ਗੱਡੀਆਂ ਤਿਆਰ ਕਰੋ, ਤੇ ਫਿਰ ਆਪਾਂ ਇੱਕ ਬਾਬੇ ਨੂੰ ਫੜਨ ਜਾਣਾ ਵਾ, ਰੰਗੇ ਹੱਥੀਂ ਫੜਨਾ ਉਹਨੂੰ।
Okay sir. Okay sir.
ਉਹਨੂੰ ਬੜੇ ਚਿਰ ਦਾ ਆਪਾਂ ਵੇਖਣ ਡਏ ਉਹਨੂੰ, ਇੱਕ ਬੰਨੇ ਜਾਈਦਾ ਦੂਜੇ ਬੰਨੇ ਗਾਂਹ ਭੱਜ ਜਾਂਦਾ ਵਾ।
Okay sir.
ਅੱਜ ਉਹਦੀ ਧੋਤੀ ਢਿੱਲੀ ਕਰਦੇ ਆ ਚੰਗੀ ਤਰ੍ਹਾਂ ਹੀ।
Okay sir.
ਚਲੋ।
ਉਹ ਪਿਆ ਈ ਬਾਬਾ ਆਇਆ, ਫੜੀਏ ਇਹਨੂੰ। ਹਾਂ ਵੀ ਬਾਬਾ, ਮਸਲੇ ਬੜੇ ਹੱਲ ਕਰਦਾ ਮੈਂ ਸੁਣਿਆ ਤੂੰ, ਤੇ ਅੱਜ ਤੇਰੇ ਮਸਲੇ ਹੱਲ ਕਰਦੇ ਆ। ਕਿੰਨੀ ਵਾਰ ਅਸੀਂ ਲੱਭਣ ਨੇ ਬੜੇ ਚਿਰ ਦੇ, ਕੇਸ ਬੜੇ ਆ ਤੇਰੇ ਤੇ।
ਕਿਹੜੇ ਕੇਸ ਭਗਤੋ?
ਭਗਤੋ ਦੱਸ ਦਿੰਨੇ, ਕੋਈ ਨਹੀਂ ਅਸੀਂ ਵੀ ਕੇਸ। ਇੱਕ ਹੈਗਾ ਹੀ ਆਫੀਸਰ, ਆਫੀਸਰ ਐਸਵੇਂ ਨਹੀਂ ਜਿਨ੍ਹਾਂ ਨੂੰ ਤੁਹਾਡਾ ਚੇਲਾ ਬਣਾ ਕੇ ਭੇਜਿਆ ਸੀ। ਇਹਨਾਂ ਨੇ ਸਾਰੀ ਐ ਦੱਸੀ ਡਿਟੇਲ ਕਿ ਕੀ ਆ ਤੇ ਕੀ ਨਹੀਂ, ਸਾਰਾ ਪਤਾ ਲੱਗ ਗਿਆ। ਹੁਣ ਨਹੀਂ ਬਚਣਾ, ਹੁਣ ਭਾਵੇਂ ਜਿੱਧਰ ਮਰਜ਼ੀ ਭੱਜ ਲਾ, ਹੁਣ ਨਹੀਂ ਬਚਣਾ ਅੱਜ।
ਹਾਂ।
ਤੁਸੀਂ ਤੁਸੀਂ ਸੰਗਤ ਨੇ ਇਹਦੇ ਬਾਬਿਆਂ ਨੂੰ ਇਹੋ ਜਿਹਿਆਂ ਨੂੰ ਇਸ ਤਰ੍ਹਾਂ ਭੋਏ ਚੜਾਇਆ ਵਾ, ਜੇ ਨਾ ਉਹ ਤੇ ਆਪੇ ਕਹੀਂ ਹੋਊਗਾ।
ਮੁੜ ਕੇ ਨਹੀਂ ਆਉਂਦੇ।
ਆਹੋ, ਉੱਪਰ ਵਾਹਿਗੁਰੂ ਹੈਗਾ, ਉਹਨੂੰ ਕਿਹਾ ਕਰੋ ਸਾਰਾ ਕੁਝ। ਆ ਬਾਬੇ ਤੋਂ ਚੱਲਦੇ ਆ, ਬਾਬੇ ਤੋਂ ਚੱਲਦੇ। ਨਵਾਂ ਬਾਬਾ ਆਇਆ ਨਹੀਂ ਹੁੰਦਾ ਪਿੰਡ 'ਚ, ਚਲੋ ਜੀ ਉਹਦੇ ਵੱਲ ਚੱਲੀਏ।
ਨਹੀਂ, ਮੁੜ ਕੇ ਨਹੀਂ ਆਉਂਦੇ।
ਇਹ ਹੁਣ ਪਤਾ ਲੱਗ ਗਿਆ ਵਾ ਸਭ ਝੂਠ ਆ ਇਹ।
ਹਾਂ, ਲੱਗ ਗਿਆ, ਸਭ ਠੀਕ ਹੈ, ਲੱਗ ਗਿਆ ਪਤਾ।
ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨਾ, ਠੀਕ ਆ?
ਠੀਕ ਹੈ।
ਹੁਣ ਇਹ ਚੱਲ ਕੋਈ ਨਹੀਂ, ਇਹ ਤੇ ਆਪਣੇ ਫਸੇ, ਇਹਨਾਂ ਨੂੰ ਨਹੀਂ ਕਹਿਣਾ ਕੁਝ ਵੀ ਵਿਚਾਰਿਆਂ ਨੂੰ। ਹੁਣ ਆ ਬਾਬੇ ਨੂੰ ਕਹਿੰਦੇ, ਹੁਣ ਇਹ ਬਾਬੇ ਨੂੰ ਫੜੀਏ ਹੁਣ। ਚੱਲ ਵੇ ਆ ਜਾਓ ਬਾਬਾ ਜੀ, ਦੱਸੀਏ ਪਤਾ ਤੁਹਾਨੂੰ ਕਿੱਧਰ। ਉਹ ਭੱਜ ਨਾ ਜਾਵੇ, ਭੱਜ ਨਾ ਜਾਵੇ, ਇੱਥੇ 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 ਇੱਥੇ। ਹਾਂ ਚੱਲ ਬਈ, ਏਦਾਂ ਨੀ, ਏਦਾਂ ਨੀ ਕੰਮ ਕਰਨਾ, ਸਖਤ ਕਰ। ਕੀ ਗੰਦ ਪਾਇਆ ਤੂੰ ਹੈ?
ਗੰਦ ਨਹੀਂ ਪਾਇਆ।
ਆਵੇ ਪੂੰਜੀ ਵੇ ਵੇ ਕੀ ਹਸਲ ਕੀਤਾ ਹੀ ਹੋਵੇ। ਬਾਬਾ ਬਹਾਨਾ ਜਿੱਦਾਂ ਮਰਜ਼ੀ ਬਣਾਓ, ਭਾਵੇਂ ਪੂੰਜੀ ਐ ਨੂੰ ਕਰੋ। ਲੈ ਟੀਡਾ ਜਿਹਾ ਇੱਕ ਕਰ ਆ ਪੂੰਜੀ ਵੇ ਕਿੱਦਾਂ ਰਬਟਾਂ, ਉਹ ਰਬੜ ਬੈਂਡ ਲਾਏ ਆ।
ਸਾਹਿਬ,
ਆ ਸੰਗਤ ਵਹਿੰਦੀ ਨਹੀਂ, ਬਸ ਪੂੰਜੀ ਵਹਿੰਦੀ ਕਿ ਐਂਟੀਨਾ ਜਾਂ ਜਿੱਦਾਂ ਟਰਾਂਸ ਉਹ ਜਿਹੜਾ ਹੁੰਦਾ ਵਾ, ਏਅਰਟੈਲ ਦਾ ਟਾਵਰ ਹੁੰਦਾ ਜਿੱਦਾਂ, ਇੱਥੋਂ ਆ ਜਿਹੜਾ ਆ ਵੇ ਪੈਨ ਪਾਇਆ ਵਿੱਚ। ਲੈ ਇਹ ਸਭ ਕੁਝ ਨਹੀਂ ਵੇਂਦੇ, ਆ ਕਲਿੱਪ ਲਾ ਵੇ, ਲੈ ਆਪਣਾ ਹੀ ਜਲੂਸ ਕੱਢੀ ਜਾਂਦੇ ਵੇ।
ਸਾਹਿਬ ਜੀ, ਮਾਫ ਕਰ ਦੋ।
ਮਾਫ ਨਹੀਂ ਕਰਨਾ ਹੁਣ, ਇਦਾਂ ਨਹੀਂ ਬਣਨਾ ਕੰਮ। ਚੱਲ ਇੱਥੇ ਹੋ ਜਾ ਸ਼ੁਰੂ, ਬੈਠਕਾਂ ਕੱਢ ਛੇਤੀ।
ਸਾਹਿਬ ਜੀ, ਮੇਰੇ ਪੰਜ ਛੇ ਨਿਆਣੇ ਆ, ਮੈਂ ਪਾਲਣੇ ਕਿੱਥੋਂ ਆ?
ਕੋਈ ਨਹੀਂ, ਪੰਜ ਛੇ ਨਿਆਣੇ ਆ ਤੇ ਇਸ ਤਰ੍ਹਾਂ ਪਹਿਲਾਂ ਨਹੀਂ ਸੋਚਿਆ ਜਾਂਦਾ ਤੁਹਾਡੇ ਤੋਂ। ਹੁਣ ਵੇ ਬੈਠਾ ਆ ਬਾਬਾ ਬੈਠਾ ਹੀ ਮਸਲੇ ਹੱਲ ਕਰਨ ਵਾਲਾ ਵੇ ਲੈ।
ਹਾਂ, ਦਿਹਾੜੀ ਨਹੀਂ ਲੱਗਦੀ ਬਾਬਾ ਕੋ। ਬਾਬਾ ਕੋ ਦਿਹਾੜੀ ਨਹੀਂ ਨਾ ਲੱਗਦੀ, ਗੋਡੇ ਨਹੀਂ ਕੰਮ ਕਰਤਾ ਹੈ।
ਗੋਡੇ ਆਪੇ ਕੰਮ ਕਰੋਗੇ, ਕੋਈ ਨਹੀਂ। ਆ ਹੋਇਆ ਸ਼ੁਰੂ,
ਹਾਏ ਭਗਤਾ, ਹਾਏ ਭਗਤਾ,
ਚੱਲ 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 ਛੇਤੀ ਬੈਠ ਬੈਠ ਕਮਾ ਛੇਤੀ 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 ਛੇਤੀ।
ਗੋਡੇ ਨਹੀਂ ਕੰਮ ਕਰਤੇ।
ਚੱਲ ਚੱਲ
पांच छह बच्चे हैं।
ਛੇਤੀ ਛੇਤੀ ਛੇਤੀ, ਜਿੱਦਾਂ ਮਸਲੇ ਹੱਲ ਛੇਤੀ ਛੇਤੀ ਕਰ ਲਓ, ਛੇਤੀ ਛੇਤੀ ਕਰ, ਚੱਲ ਚੱਲ
ਬਾਬਾ ਮਾਫ ਕਰ।
ਚੱਲ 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 ਚੱਲ।
ਛੇਤੀ
ਹੁੰਦਾ ਨਹੀਂ ਹੁੰਦਾ ਨੀ। ਇੱਕ ਛੱਡ ਦੋ ਤਿੰਨ ਕਰਾਰੀਆਂ ਜੀਆਂ, ਪਤਾ ਲੱਗੂ। ਮਸਲਾ ਹੱਲ ਕਰ
करता हूँ, करता हूँ।
ਹੁਣ ਗਾਂਹ ਦੇ ਬੰਦਾ ਬਣ ਜਾ, ਠੀਕ ਹੈ? ਮੈਨੂੰ ਮੈਂ ਦੱਸਤਾ ਜੀ।
हाँ साहब जी।
ਆਹ ਜਲੂਸ ਕੱਢਿਆ ਨਾ ਜਿਹੜਾ, ਆਹ ਪਹਿਲਾਂ ਆਹ ਸਾਰਾ ਕੁਝ ਸਹੀ ਕਰ ਵੇ।
हाँ साहब जी।
ਆ ਪੈਨ ਜਿਹੜੇ ਨਿਆਣੇ ਰੱਖੇ ਨੇ ਉਹਨਾਂ ਨੂੰ ਦੇ ਕਾਪੀ ਤੇ ਕੀ ਲਿਖਿਆ ਕਰੋ। ਆ ਇੱਥੇ ਰੌਣ ਲਈ ਨਹੀਂ ਹੈਗੇ, ਇਹ ਲਿਖਣ ਲਈ ਆ।
जी साहब जी।
ਹਾਂਜੀ ਸਾਹਿਬ ਜੀ।
ਆਊ ਆਊ ਸਾਹਿਬ ਜੀ, ਸਾਹਿਬ ਜੀ,
ਹਾਂ ਵੀ ਝੁਮਰੂਆ, ਕਰਾਈਏ ਤੇਰਾ ਝੁਮਰੂ ਡਾਂਸ ਫਿਰ?
ਸਾਹਿਬ ਜੀ, माफ कर दो, अब की बार नहीं करता।
ਮਾਫੀ ਤੇ ਹੁਣ ਥਾਣੇ ਹੀ ਮਿਲੂਗੀ, ਥਾਣੇ ਖੜਦੇ ਤੈਨੂੰ ਉੱਥੇ ਜਦੋਂ ਸਾਰੀ ਗਰਾਊਂਡ ਦਾ ਜਦੋਂ ਘਾਹ ਇਸ ਤਰ੍ਹਾਂ ਪਟਵਾਇਆ ਨਾ ਜਦੋਂ, ਉਦੋਂ ਮੋਰਨੀ ਇਸ ਤਰ੍ਹਾਂ ਬਣਾਉਣੇ ਤੇਰੀ।
साहब जी, साहब जी, साहब जी, माई बाप की कसम, मैं माई बाप की कसम, मैं अपने बाप अपने बच्चों से भी बाबा नहीं अखवाऊंगा बाबा जी। साहब जी, सरदार जी मुझे माफ कर दो, सरदार जी मुझे छोड़ दो, छोड़ दो बाबा जी मुझे।
ਕੋਈ ਨਹੀਂ ਕੋਈ ਨਹੀਂ, ਚੱਲ ਥਾਣੇ ਹੁਣ ਤੈਨੂੰ ਬਾਬਾ ਬਣਾਉਂਦੇ ਆ, ਉੱਥੇ ਜਾ ਕੇ ਮਸਲੇ ਹੱਲ ਕਰੀ ਉੱਥੇ।
ओ साहब जी, चलो ਪਵਾਈਏ ਤੇਰੇ ਪਹਿਲਾਂ।
ਚੱਲ ਝੁਮਰੂ ਡਾਂਸ ਕਰਾਈਏ ਤੇਰਾ, ਵੱਡਾ ਬਾਬਾ ਬਣਿਆ ਤੂੰ।
ਜੀ ਸਾਰਿਆਂ ਨੂੰ ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ। ਸੋ ਤੁਸੀਂ ਸਾਡੀ ਸਾਰੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਇਸ ਵੀਡੀਓ ਨੂੰ ਵੀ ਪੂਰਾ ਪਿਆਰ ਦੇਣਾ। ਤੇ ਤੁਸੀਂ ਇਹ ਅਸੀਂ ਇਹੋ ਦੱਸਣਾ ਚਾਹੁੰਦੇ ਮੈਸੇਜ ਤੁਹਾਨੂੰ ਕਿ ਪਖੰਡਵਾਦ ਨੂੰ ਨਾ ਬੜਾਵਾ ਦਿਓ ਤੇ ਗੁਰੂ ਘਰ ਜਾਓ, ਗੁਰੂ ਘਰ ਜਾ ਕੇ ਮੱਥਾ ਟੇਕੋ ਤੇ ਗੁਰੂ ਸਾਹਿਬ ਨੂੰ ਮੰਨੋ, ਉਹਨਾਂ ਤੋਂ ਉੱਚਾ ਕੋਈ ਨਹੀਂ ਆ। ਪਖੰਡੀਆਂ ਦੇ ਲੜ ਨਾ ਲੱਗੋ ਤੇ ਆਪਣੇ ਘਰ ਦੀ ਬਰਬਾਦੀ ਨਾ ਕਰੋ।
ਇਹ ਜਿਹੜੀ ਵੀਡੀਓ ਸੀ ਬਾਬੇ ਵਾਲੀ ਬਣਾਈ ਸੀ, ਇਹ ਇਸ ਕਰਕੇ ਬਣਾਈ ਕਿ ਜਿਹੜੇ ਆਪਣੇ ਜਿਹੜੇ ਲੋਕ ਆ ਉਹ ਆਪਣੇ ਵਹਿਮਾਂ ਭਰਮਾਂ ਦੇ ਵਿੱਚ ਪਏ ਆ ਤੇ ਤਾਂ ਕਰਕੇ ਬਾਬਿਆਂ ਤੋਂ ਜਾਂਦੇ ਆ, ਤੇ ਬਾਕੀ ਨਕਲੀ ਸਾਧ ਬਣੇ ਫਿਰਦੇ ਇੱਥੇ।
ਇਹ ਜਿਹੜੇ ਵਿਚਾਰੇ ਭੋਲੇ ਇਨਸਾਨ ਫਸ ਜਾਂਦੇ ਆ, ਇਹਨਾਂ ਨੂੰ ਚਾਹੀਦਾ ਵਾ ਕਿ ਗੁਰੂ ਘਰ ਜਾਣ, ਵਾਹਿਗੁਰੂ ਦਾ ਨਾਮ, ਆਪੋ ਆਪਣੇ ਧਰਮ ਨੂੰ ਨਮਸਕਾਰ ਕਰੋ।
ਹਾਂ ਹਾਂ ਕਰ
ਉਹ ਤੋਂ ਬਗੈਰ ਹੋਰ ਕਿਤੇ ਗਤੀ ਨਹੀਂ ਹੈਗੀ, ਕਿਤੇ ਵੀ ਕਿਤੇ ਵੀ ਕਿਸੇ ਨੂੰ ਵੀ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਇਹ ਜਿਹੜੇ।
ਬਾਕੀ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ ਵੀਡੀਓ। ਬਾਕੀ ਹੋਰ ਟੌਪਿਕਾਂ ਨੂੰ ਦਿੰਦੇ ਰਹੋ, ਅਸੀਂ ਉਹਨਾਂ ਤੇ ਵੀਡੀਓ ਬਣਾਉਂਦੇ ਰਵਾਂਗੇ। Thank you ਜੀ ਸਾਰਿਆਂ ਦਾ।